ਅੰਮ੍ਰਿਤਸਰ ਦੇ ਇਲਾਕਾ ਮਜੀਠਾ ਰੋਡ ਇਨਕਲੇਵ ਦੇ ਨਜ਼ਦੀਕ ਸਾਈਂ ਜੀ ਦਾ ਆਸ਼ਰਮ ਦੇ ਸੰਚਾਲਕ ਨੰਦਾ ਸਰ ਜੀ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਆਸ਼ਰਮ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਉਹ ਤਕਰੀਬਨ ਅੱਠ ਸਾਲ ਤੋਂ ਗਰੀਬ ਵਰਗ ਦੇ ਲੋਕਾਂ ਵਾਸਤੇ ਇਹ ਆਸ਼ਰਮ ਚਲਾ ਰਹੇ ਹਨ ਅਤੇ ਵਿਸ਼ੇਸ਼ ਤੌਰ ਤੇ ਜੜੀ ਬੂਟੀਆਂ ਤੋਂ ਤਿਆਰ ਕੀਤੇ ਗਏ ਕਾੜੇ ਮਰੀਜ਼ਾਂ ਨੂੰ ਪਿਲਾਏ ਜਾਂਦੇ ਹਨ ਅਤੇ ਇਸ ਆਸ਼ਰਮ ਦੇ ਵਿੱਚ ਬਹੁਤ ਤੋਂ ਦੂਰ ਦੂਰ ਤੋਂ ਸ਼ਹਿਰਾਂ ਵਿੱਚੋਂ ਆਏ ਹੋਏ ਮਰੀਜ਼ ਇਲਾਜ ਵਾਸਤੇ ਆਉਂਦੇ ਹਨ ਅਤੇ ਜਿਨ੍ਹਾਂ ਦਾ ਫ੍ਰੀ ਇਲਾਜ ਕੀਤਾ ਜਾਂਦਾ ਹੈ ਅਤੇ ਜੋ ਮਰੀਜ਼ ਠੀਕ ਹੋ ਗਏ ਹਨ ਜਾਂ ਹੋ ਰਹੇ ਹਨ, ਉਹਨਾਂ ਨੇ ਆਪਣੀ ਜ਼ੁਬਾਨੀ ਆਸ਼ਰਮ ਦੇ ਬਾਰੇ ਜਾਣਕਾਰੀ ਦਿੱਤੀ ਅਤੇ ਉਹਨਾਂ ਕਿਹਾ ਕਿ ਨੰਦਾ ਸਰ ਜੀ ਨੇ ਬਹੁਤ ਹੀ ਵਧੀਆ ਉਪਰਾਲਾ ਗਰੀਬਾਂ ਦੇ ਹਿੱਤ ਵਿੱਚ ਕੀਤਾ ਹੈ ਅਤੇ ਜੋ ਮਰੀਜ਼ ਮਰਨ ਦੇ ਕਿਨਾਰੇ ਆਏ ਹੋਏ ਸਨ, ਇਹ ਆਸ਼ਰਮ ਵਿੱਚ ਜਦੋਂ ਤੋਂ ਆਏ ਹਨ, ਉਹ ਹੁਣ ਬਿਲਕੁਲ ਠੀਕ ਠਾਕ ਹੋ ਗਏ ਹਨ। ਅਤੇ ਹਾਲ ਹੀ ਦੇ ਵਿੱਚ ਇੱਕ ਛੋਟਾ ਬੱਚਾ ਜੋ ਕਿ ਜਮਾਂਦਰੂ ਤੋਂ ਹੀ ਭਿਆਨਕ ਬਿਮਾਰੀ ਦਾ ਸ਼ਿਕਾਰ ਸੀ ਅਤੇ ਸਾਈਂ ਜੀ ਦੀ ਕਿਰਪਾ ਦੇ ਨਾਲ ਨੰਦਾ ਸਰ ਜੀ ਨੇ ਉਸ ਨੂੰ ਠੀਕ ਕੀਤਾ ਹੈ ਅਤੇ ਇਸ ਆਸ਼ਰਮ ਵਿੱਚ ਜੋ ਵੀ ਕੋਈ ਆਂਦਾ ਹੈ, ਉਸ ਦਾ ਫ੍ਰੀ ਇਲਾਜ ਕੀਤਾ ਜਾਂਦਾ ਹੈ ਅਤੇ ਇਸ ਦਿਨ ਜੋ ਮਰੀਜ਼ ਆਉਂਦੇ ਹਨ, ਉਹਨਾਂ ਨੂੰ ਕਾੜੇ ਪਿਲਾਏ ਜਾਂਦੇ ਹਨ ਅਤੇ ਲੰਗਰ ਦਾ ਵਿਸ਼ੇਸ਼ ਪ੍ਰਬੰਧ ਕੀਤਾ ਜਾਂਦਾ ਹੈ।
ਵਿਜੇ ਨਗਰੋਂ?
ਹਾਂਜੀ, ਨਹੀਂ ਪਤਾ।
ਇਹ ਤੇ ਐਡਰੈਸ ਵਿਜੇ ਨਗਰ ਦੇ ਨੇ।
ਹਾਂਜੀ, ਐਡਰੈਸ ਵਿਜੇ ਨਗਰ, ਡਾਕਟਰ ਨੂੰ ਦਿਖਾਣਾ ਚਾਹੀਦਾ ਉਹ।
ਰਜਨੀਸ਼ ਨੂੰ?
ਹਾਂਜੀ।
ਕੀ ਕਹਿੰਦਾ ਉਹ?
ਹਾਂਜੀ, ਮੈਨੂੰ ਨਾ ਸ਼ੂਗਰ ਦੇ ਤੇ ਮੇਰੇ ਦਾਲ ਦਾ ਤੇ ਮੈਂ ਫੈਟੀ
ਇਹ ਹੋਰ ਕਿਤੋਂ ਦੀ ਉਹ?
ਹਾਂਜੀ, ਇਹ ਉਹਨਾਂ ਨੇ ਲਾਗੋਂ ਕਰਵਾਈ।
ਇਹ ਤੇ ਕੁਛ ਵੀ ਨਹੀਂ ਪਿਸ਼ਾਬ ਦੀ। ਪਿਸ਼ਾਬ ਦਾ।
ਸਾਈਡ ਹੋ ਸਾਈਡ ਹੋ ਜਾ। ਭਾਜੀ, ਇੱਥੇ ਜ਼ੋਰ ਨਾ ਪਾਓ, ਪਿੱਛੇ ਹੋਇਆ। ਟੇਬਲ ਤੇ ਜ਼ੋਰ ਨਹੀਂ ਪਾਉਣਾ, ਸਾਈਡ ਤੇ ਹੋ ਜਾਓ ਬਸ।
रिटार्डेड था, मोरून बच्चा था, प्री मेच्योर बच्चा था। वो डॉक्टरों के जवाब देने के बाद किसी ने मेरे पास भेज दिया। अभी एक महीना नहीं हुआ इसको मेरे पास आए हुए। ਬਾਕੀ ਇਹ ਹੁਣ ਵੇਚਦੇ ਨੇ, ਜੇ ਕਿਸੇ ਨੇ ਲੈਣਾ ਤੇ ਦੱਸ। ਘਬਰਾਈ ਲੈਣਾ ਹੀ ਤੈਨੂੰ ਸਿਖਾ ਦਈਏ ਉਹ ਸਿਲਾਈ ਜੀ।
इनके हम चाचा और चाचा ही हैं। ये देखो शिवा।
ਹੈ ਨਹੀਂ ਖੋਲਦੇ, ਚੌਵੀ ਘੰਟੇ ਸੁੱਤ।
वो बच्चा मेरा मतलब बिल्कुल कमज़ोर था, कि उसके बाद अब तो सही हो गया, देखने में सही है।
आराम से।
अब तो बुलाते हैं, देखता भी नहीं, पहले देखता भी नहीं था।
कहाँ से आए हो?
मैडम जी, मैं सुल्तानपुर यूपी।
कितने सालों से आ रहे हो यहाँ पे?
मैडम जी, अभी एक महीना हुआ,
ਥੋੜੀ ਦੌੜ ਦੀ
एक महीना।
और बच्चे को क्या था?
बच्चे को मतलब कि उसको ऐसे मतलब पैदाइश से उसको बीमारी थी, उसको हमें भी नहीं पता, तो सर जी ने हमें बताया कि वो ठीक नहीं होगा, लेकिन इसने देखा भी, बोला ठीक हो जाएगा।
हम्म।
ਚਲੋ ਜੀ, ਕਰੋ ਕੰਮ। ਕੀ ਆਖਾਂ? ਕਿਹਾ ਮੈਂ ਤੰਦਰੁਸਤ ਹਾਂ, ਮੇਰਾ ਪਿੱਤਾ ਠੀਕ ਹੋ ਗਿਆ। ਮਿਹਰਬਾਨੀ, ਸ਼ੁਕਰੀਆ ਰੱਜੋ ਦਾ।
ਹੈਲੋ, ਮੈਂ ਠੀਕ ਠੀਕ ਹੋ ਗਈ ਹਾਂ।
ਹੈਲੋ ਕਿਹਨੂੰ ਕਹਿਣ ਡਈ?
ਮੇਰਾ ਪਿੱਤਾ ਪੱਥਰੀ ਹੈ, ਉਹ ਠੀਕ ਹੋ ਗਈ ਹੈ। ਹੁਣ ਮੇਰੀ ਰੱਜੋ ਦਾ ਤੇ ਤਨੂ ਦਾ ਇਲਾਜ ਹੋਇਆ, ਮੇਰਾ ਇਲਾਜ ਹੋ ਗਿਆ। ਇੰਦੀ ਵੱਡੀ ਵੱਡੀ ਉਮਰ ਕਰੀ, ਜਿਹੜੇ ਬਾਹਰ ਨੇ ਮੇਰੇ ਧੀਆਂ ਪੁੱਤਰ, ਉਹਨਾਂ ਨਾਲ ਵੱਡੀ ਵੱਡੀ ਉਮਰ ਕਰੀ, ਠੀਕ ਠਾਕ ਰਹਿਣ। ਉਹਦਾ ਵੀ ਇੰਨੇ ਸਭ ਕੁਝ ਸੋਚਿਆ, ਬੜਾ ਕੁਝ ਕੀਤਾ ਹੁੰਦਾ, ਉਹਨਾਂ ਨੇ ਵੀ ਇੰਨਾ ਬਚਾਇਆ ਹੈ। ਬੜੀ ਬੜੀ ਮਿਹਰਬਾਨੀ ਹੈ ਜੀ। ਇਹ ਸਾਨੂੰ ਰੱਬ ਟੱਕਰਿਆ ਹੈ, ਜਿਹਨੇ ਸਾਡਾ ਭਲਾ ਕੀਤਾ ਹੈ।
ਬਹੁਤ ਕੁਝ ਪਾਇਆ ਹੈ ਮੇਰੇ ਕੋਲ। ਅੱਜ ਜੋ ਕੁਝ ਵੀ ਹੈ, ਅੱਜ ਸਰ ਜੀ ਦੀ ਕਿਰਪਾ ਦੇ ਨਾਲ ਹੀ ਹੈ। ਜੈ ਸਾਈਂ ਨਾਥ, ਜੈ ਸਾਈਂ।
ਤੁਸੀਂ ਕਿੱਥੋਂ ਆਏ ਹੋ?
ਮੈਂ ਇੱਥੋਂ ਅੰਮ੍ਰਿਤਸਰ ਤੋਂ ਲੋਕਲ ਤੋਂ ਆਈ।
ਕਿੰਨੇ ਚਿਰ ਤੋਂ ਤੁਸੀਂ ਇੱਥੇ ਆ ਰਹੇ ਹੋ?
ਮੈਂ ਸਤਾਰਾਂ ਸਾਲ ਤੋਂ ਇੱਥੇ ਆ ਰਹੀ ਹਾਂ।
ਹਾਂਜੀ, ਔਰ ਤੁਸੀਂ ਅਹ, ਕੀ ਚਮਤਕਾਰ ਵੇਖੇ ਨੇ ਇਸ ਦਰਬਾਰ ਤੇ?
ਹਾਂਜੀ। ਮੈਂ ਇੱਥੇ ਬਹੁਤ ਕੁਝ ਚਮਤਕਾਰ ਵੇਖਿਆ ਕਿ ਮੈਨੂੰ ਅੰਮ੍ਰਿਤਸਰ ਦੇ ਸਾਰੇ ਡਾਕਟਰਾਂ ਨੇ ਕਿਹਾ ਸੀ ਕਿ ਤੁਹਾਡੇ ਬੇਬੀ ਨਹੀਂ ਹੋਣਾ। ਮੈਂ ਸਰ ਜੀ ਕੋਲ ਆਈ ਤੇ ਸਰ ਜੀ ਦੀ ਕਿਰਪਾ ਦੇ ਨਾਲ ਮੇਰੇ ਦੋ ਬੇਟੇ ਹੋਏ, ਇੱਕ ਪੰਦਰਾਂ ਸਾਲ ਦਾ, ਇੱਕ ਦਸ ਸਾਲ ਦਾ। ਔਰ ਮੇਰੇ ਹਸਬੈਂਡ ਇੰਨੇ ਹੀ ਤਕਲੀਫ 'ਚ ਸੀ, ਉਹਨਾਂ ਨੂੰ ਅਟੈਕ ਹੋ ਗਿਆ ਸੀ ਤੇ ਦੇਵ ਵਾਲੇ ਹਸਪੀਟਲ ਐਡਮਿਟ ਕਰਵਾਇਆ ਸੀ, ਉਹਨਾਂ ਨੇ ਜਵਾਬ ਦੇ ਦਿੱਤਾ ਤੇ ਸਰ ਜੀ ਦੀ ਕਿਰਪਾ ਦੇ ਨਾਲ ਸਰ ਜੀ ਉੱਥੇ ਹਸਪੀਟਲ ਹੀ ਆ ਗਏ ਤੇ ਪੰਜ ਮਿੰਟ ਦੇ ਵਿੱਚ ਹੀ ਉਹਨਾਂ ਨੂੰ ਠੀਕ ਕਰ ਦਿੱਤਾ।
ਤੁਸੀਂ ਪਬਲਿਕ ਨੂੰ ਇੱਕ ਸੰਦੇਸ਼ ਕੀ ਦਿਓਗੇ ਇਸ ਦਰਬਾਰ ਦੇ ਬਾਰੇ?
ਕਿ ਮੇਰੇ ਬੱਚੇ ਕੈਨੇਡਾ ਦੇ ਵਿੱਚ ਦੋਨੇ ਅੱਜ ਸਟੱਡੀ ਬੇਸ ਤੇ ਗਏ ਹੋਏ ਨੇ। ਇੱਕ ਸਾਲ 'ਚ ਦੋਨੇ ਬੱਚੇ ਮੇਰੇ ਗਏ ਨੇ। ਇੰਨੀ ਮਾਲਕ ਦੀ ਮੇਰੇ ਤੇ ਕਿਰਪਾ ਹੈਗੀ ਹੈ ਕਿ ਇੱਥੋਂ ਤੱਕ ਮੈਂ ਸੋਚ ਵੀ ਨਹੀਂ ਸਕਦੀ ਕਿ ਮੇਰੇ ਬੱਚੇ ਇੱਥੋਂ ਤੱਕ ਪਹੁੰਚਣਗੇ ਜਿੱਥੋਂ ਤੱਕ ਅੱਜ ਪਹੁੰਚੇ ਨੇ। ਮੇਰੇ ਬੱਚਿਆਂ ਤੇ ਬਹੁਤ ਭਾਰੀ ਸੰਕਟ ਆਇਆ ਸੀ। ਮੇਰੇ ਬੱਚਿਆਂ ਦੇ ਨਾਲ ਹੀ ਇੱਕ ਬੱਚਾ ਰਹਿੰਦਾ ਸੀ, ਉਹਦਾ ਦੋਸਤ ਸੀ ਮੋਗੇ ਤੋਂ। ਉਹਦੀ ਮੰਮੀ ਇੱਥੋਂ ਕੁਛ ਜਾਦੂ ਟੂਣੇ ਲੈ ਕੇ ਗਈ ਸੀ। ਜਿਨ੍ਹਾਂ ਨੇ ਜਾ ਕੇ ਮੇਰੇ ਬੱਚਿਆਂ ਨੇ ਮੈਨੂੰ ਦੱਸਿਆ ਤੇ ਮੈਂ ਨਹੀਂ ਸੀ ਯਕੀਨ ਕਰਦੀ। ਮੈਂ ਕਹਿੰਦੀ ਸੀ ਕੋਈ ਮਾਂ ਇੱਦਾਂ ਦੀ ਨਹੀਂ ਹੋ ਸਕਦੀ ਕਿ ਜਿਹੜੀ ਆਪਣੇ ਬੱਚੇ ਨਾਲ ਦੂਜੇ ਬੱਚੇ ਨਾਲ ਇੱਦਾਂ ਕਰੇ। ਪਰ ਉਸ ਜਨਾਨੀ ਨੇ ਹੱਡੀਆਂ ਤੇ ਪੁੜੀਆਂ ਤੇ ਖੂਨ ਦੇ ਛਿੱਟੇ, ਮੇਰੇ ਬੱਚਿਆਂ ਦੀਆਂ ਵਰਦੀਆਂ ਖੂਨ ਦੀਆਂ ਭਰੀਆਂ। ਮੈਂ ਬਹੁਤ ਦੁਖੀ ਹੋਈ। ਮੈਂ ਆਪਣੀ ਨਨਾਣ ਨੂੰ ਕਿਹਾ, ਦੀਦੀ ਤੁਸੀਂ ਸਰ ਜੀ ਨਾਲ ਗੱਲ ਕਰੋ। ਮੇਰੀ ਨਨਾਣ ਨੇ ਉਸੇ ਦਿਨ ਹੀ ਸਰ ਜੀ ਨਾਲ ਗੱਲ ਕੀਤੀ ਆ ਕੇ। ਸਰ ਜੀ ਨੇ ਫੋਟੋ ਵੇਖੀ ਤੇ ਉਹਨਾਂ ਕਿਹਾ ਬਿਲਕੁਲ ਠੀਕ ਹੈ। ਮੈਂ ਨਹੀਂ ਫਿਰ ਵੀ ਮੰਨਦੀ। ਮੈਂ ਕਹਿੰਦੀ ਸੀ ਕੋਈ ਵੀ ਮਾਂ ਕਿਸੇ ਦੇ ਬੱਚੇ ਨਾਲ ਇੱਦਾਂ ਨਹੀਂ ਕਰ ਸਕਦੀ, ਪਰ ਮੇਰੇ ਬੱਚਿਆਂ ਨਾਲ ਹੋਇਆ। ਪਰ ਸਰ ਜੀ ਨੂੰ ਜਦੋਂ ਵਰਦੀਆਂ ਦਿਖਾਉਣੀਆਂ ਤਾਂ ਸਰ ਜੀ ਨੇ ਕਹਿਣਾ ਕਿ ਤੇਰੀ ਵਰਦੀ ਤਾਂ ਨਿਧੀ ਇੱਥੇ ਖੂਨ ਦੀ ਥੋੜ੍ਹੀ ਹੈ, ਇਹ ਤਾਂ ਕੋਈ ਰੰਗ ਹੀ ਲੱਗ ਗਿਆ। ਉਹ ਧੋ ਕੇ ਉਹਨੂੰ ਉੱਦਾਂ ਹੀ ਪਵਾ ਦਿੱਤੀ। ਅਸੀਂ ਕਹਿੰਦੇ ਸੀ ਕਿ ਨਾ ਪਾ, ਉਹ ਘਿਓ ਦੇ ਵਿੱਚ ਜਦੋਂ ਉਹਨੇ ਰੋਟੀ ਚੋਪੜਨੀ ਤਾਂ ਉਹ ਖੂਨ ਬਣ ਜਾਣਾ, ਜੇ ਉਹਨੇ ਦਵਾਈ ਖਾਣੀ ਤਾਂ ਉਹ ਵੀ ਖੂਨ ਬਣ ਜਾਣਾ। ਸਰ ਜੀ ਨੇ ਇੱਥੋਂ ਹੀ ਕਿਰਪਾ ਕੀਤੀ, ਕੁਛ ਉਪਾਅ ਦੱਸੇ ਮੇਰੀ ਬੱਚੀ ਨੂੰ, ਉਹ ਕਰਦੀ ਰਹੀ। ਚਲੋ ਇੱਕ ਦਿਨ ਪਾਇਆ, ਸਰ ਜੀ ਨੇ ਕਿਹਾ ਕਿ ਤੁਸੀਂ ਅਲੱਗ ਹੋ ਜਾਓ ਬੱਚਿਓ। ਉਹ ਬੱਚੇ ਮੇਰੇ ਅਲੱਗ ਹੋ ਗਏ। ਉਹ ਜਨਾਨੀ ਜੋ ਸੀ ਉਹ ਮੇਰੀ ਕੁੜੀ ਤੋਂ ਜੋ ਕਰਦੀ ਸੀ ਸਾਰਾ ਕੁਛ, ਮੇਰੀ ਕੁੜੀ ਤੋਂ ਹੀ ਡਰਨ ਲੱਗ ਗਈ। ਉਹਨੇ ਸੋਚਿਆ ਕਿ ਮੇਰੇ ਬੱਚਿਆਂ ਨੂੰ ਹੁਣ ਇਹਨੇ ਕੁਛ ਕਰ ਦੇਣਾ।
ਪਰ ਮੈਂ ਆਪਣੀ ਬੱਚੀ ਨੂੰ ਕਿਹਾ, ਬੱਚੇ ਤੂੰ ਹਿੰਮਤ ਨਹੀਂ ਹਾਰਨੀ, ਸਾਨੂੰ ਸਰ ਜੀ ਦਾ, ਸਾਈਂ ਜੀ ਦਾ ਆਸਰਾ ਮਿਲ ਗਿਆ, ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ, ਸਭ ਕੁਛ ਠੀਕ ਹੋ ਜਾਣਾ। ਇੱਕ ਦਿਨ ਇਹੋ ਆਇਆ ਕਿ ਮੇਰੇ ਬੱਚੇ ਤਰੱਕੀਆਂ ਦੇ ਰਾਹ ਤੇ ਜਾਂਦੇ ਰਹੇ, ਉਹਦਾ ਬੇੜਾ ਗਰਕ ਹੁੰਦਾ ਰਿਹਾ। ਜਿੱਦਾਂ ਜਿੱਦਾਂ ਵੀ ਜੇ ਉਹਨੇ ਮੇਰੇ ਬੱਚਿਆਂ ਦਾ ਮਾੜਾ ਕੀਤਾ, ਉਹਦਾ ਲੈਪਟਾਪ ਟੁੱਟ ਜਾਣਾ, ਉਹਨੇ ਬਿਮਾਰ ਹੋ ਜਾਣਾ, ਮੇਰੇ ਬੱਚਿਆਂ ਤੰਦਰੁਸਤ ਹੋ ਜਾਣਾ। ਸਾਰਾ ਕੁਛ ਹੋਣ ਦੇ ਬਾਵਜੂਦ ਅੱਜ ਮੈਂ ਸਾਈਂ ਜੀ ਦੀ ਕਿਰਪਾ ਨਾਲ ਇੱਥੇ ਖੜ੍ਹੀ ਹਾਂ। ਫਿਰ ਮੇਰੀ ਸੱਸ ਦੇ ਰਸੋਲ ਆ ਪੱਥਰੀਆਂ ਆ ਗਈਆਂ ਪਿੱਤੇ ਵਿੱਚ, ਤੇ ਮੈਂ ਇਹਨਾਂ ਦਾ ਆਪਰੇਸ਼ਨ ਕਰਾਉਣ ਵਾਸਤੇ ਪਹਿਲੋਂ ਕਲਾਨੌਰ ਤੋਂ ਇਹਨਾਂ ਦੀ ਸਕੈਨ ਕਰਾਈ, ਉਹਨਾਂ ਸਾਨੂੰ ਗੁਰਦਾਸਪੁਰ ਭੇਜਿਆ, ਗੁਰਦਾਸਪੁਰ ਵਾਲਿਆਂ ਨੇ ਸਾਨੂੰ ਅੰਮ੍ਰਿਤਸਰ ਭੇਜ ਦਿੱਤਾ। ਤੇ ਮੈਂ ਸਾਰੇ ਟੈਸਟ ਕਰਵਾ ਕੇ ਫਾਈਲ ਬਣਾਈ ਤੇ ਆਪਰੇਸ਼ਨ ਕਰਵਾਉਣਾ ਸੀ। ਤੇ ਮੇਰਾ ਨਾਮ ਵੀ ਆ ਤਰਸੇਮ ਸਿੰਘ, ਉਹ ਸਰ ਜੀ ਕੋਲ ਗਿਆ। ਸਰ ਜੀ ਕਹਿੰਦੇ ਘਰ ਕੌਣ ਆਇਆ? ਤੇ ਕਹਿੰਦੇ ਭਾਬੀ ਆਈ ਆ। ਸਰ ਜੀ ਕਹਿੰਦੇ ਕੀ ਕਰਨ ਆਈ ਆ? ਕਹਿੰਦੇ ਵੀ ਇੱਦਾਂ ਮਾਤਾ ਦੇ ਰਸੋਲੀਆਂ ਤੇ ਉਹ ਆਪਰੇਸ਼ਨ ਕਰਾਉਣਾ, ਪਿੱਤੇ ਦੀ ਪੱਥਰੀ ਆਈ ਹੋਈ ਉਹਨਾਂ ਦੇ। ਸਰ ਜੀ ਕਹਿੰਦੇ ਮੈਨੂੰ ਰਿਪੋਰਟ ਦਿਖਾਓ। ਮੇਰਾ ਨਨਾਣ ਵੀ ਰਿਪੋਰਟ ਲੈ ਕੇ ਗਿਆ ਤਾਂ ਸਰ ਜੀ ਨੇ ਆਖਿਆ ਕਿ ਬਿਨਾਂ ਹੀ ਆਪਰੇਸ਼ਨ ਤੋਂ ਹੀ ਠੀਕ ਕਰ ਦੇਣਾ, ਮਾਤਾ ਨੇ ਬਚਣਾ ਨਹੀਂ ਹੈਗਾ ਜੇ ਆਪਰੇਸ਼ਨ ਹੋਇਆ। ਅੱਜ ਮਾਤਾ ਜੀ ਨੂੰ ਉਹ ਦਵਾਈ ਦੇ ਕੇ ਬਿਲਕੁਲ ਠੀਕ ਠਾਕ ਹੋਏ ਨੇ ਤੇ ਮੈਂ ਉਹਨਾਂ ਦਾ ਕੋਟੀ ਕੋਟੀ ਧੰਨਵਾਦ ਕਰਦੀ ਹਾਂ। Thank you sir.
ਸੱਠ ਸੱਤਰ ਅੱਸੀ ਸਾਲ ਦਾ ਹੁੰਦਾ ਹੈ ਤੇ ਕੋਈ ਪੰਜ ਜਨਮ ਵੀ ਹੋ ਗਏ, ਪੰਜ ਪੀੜ੍ਹੀਆਂ ਵੀ ਹੋ ਗਈਆਂ ਤੇ ਸਾਰਾ ਸਾਢੇ ਤਿੰਨ ਸੌ ਸਾਲ ਬਣੇ। ਤ੍ਰੇਤਾ ਯੁੱਗ ਤੋਂ ਪਹਿਲਾਂ ਵੀ ਕਿਸੇ ਦੀ ਪੂਜਾ ਹੁੰਦੀ ਸੀ। ਇਸ ਤਰ੍ਹਾਂ ਹਰ ਵੇਲੇ ਸਾਨੂੰ ਕੋਈ ਨਾ ਕੋਈ ਕਿਸੇ ਬੰਨੇ ਨੂੰ ਖਿੱਚਦਾ ਹੈ। ਅੱਜ ਦੇ ਸਮਾਜ 'ਚ ਕੋਈ ਕਹੇਗਾ ਰਾਧਾ ਸੁਆਮੀ ਦਾ ਨਾਮਦਾਨ ਲੈ ਲਓ, ਕੋਈ ਕਹੇਗਾ ਸੈਦਪੁਰ ਵਾਲਿਆਂ ਦਾ ਨਾਮਦਾਨ ਲੈ ਲਓ, ਕੋਈ ਕਹੇਗਾ ਨਿਰੰਕਾਰੀ ਮਠ ਜੁਆਇਨ ਕਰ ਲਓ, ਕੋਈ ਕ੍ਰਿਸਚੀਅਨਸ ਵੱਲ ਖਿੱਚੇਗਾ, ਕੋਈ ਹਾਲੇਲੂਇਆ ਕਹੇਗਾ, ਕੋਈ ਰਾਮ ਰਾਮ ਕਹੇਗਾ, ਕੋਈ ਵਾਹਿਗੁਰੂ ਕਹੇਗਾ, ਕੋਈ ਰਾਧੇ ਰਾਧੇ ਕਹੇਗਾ। But everything gets the same destination. हर एक नाम की एक ही मंजिल है। रास्ता आपका कोई भी है, जैसे आपने पठानकोट जाना है यहां से, तो एक रास्ता है ये बटाला, धारीवाल, गुरदासपुर, दीनानगर, सरना ते पठानकोट।
अगर पठानकोट से आपने जम्मू जाना है तो आपको सबसे पहले लखन बैरियर पे रुकना पड़ेगा। कठुआ, टांडा, सांबा। इसी तरह आपने कोई भी मंजिल को पाना है तो उसके रास्ते का पता करना, रास्ता क्या है। ਦਿਮਾਗ 'ਚ ਬਿਠਾ ਕੇ ਰੱਖਿਓ ਕਿ ਅਸੀਂ ਇੱਕ ਬਹੁਤ ਵੱਡੀ ਲਾਈਨ ਦੇ ਵਿੱਚ ਲੱਗੇ ਹੋਏ ਹਾਂ। ਸਾਡਾ ਭੋਗ ਪਤਾ ਨਹੀਂ ਕਿੱਦਣ ਪੈ ਜਾਣਾ ਹੈ। Nobody knows the facts. ਘੱਲੇ ਆਏ ਨਾਨਕਾ ਤੇ ਸੱਦੇ ਉੱਠੇ ਜਾਏ, ਕਾਰਡ ਤੇ ਲਿਖਿਆ ਆ ਜਾ। ਆਪ ਸਭ ਜੀ ਨੂੰ ਦੁਖੀ ਹਿਰਦੇ ਨਾਲ ਸੂਚਿਤ ਕੀਤਾ ਜਾਂਦਾ ਕਿ ਸਾਡੇ ਪ੍ਰਿਯ ਸਰਦਾਰ ਜੀ ਅਵਤਾਰ ਸਿੰਘ ਜੀ ਦਿਨਾਂਕ ਇੰਨੀ ਨੂੰ ਸਵਰਗ ਸਿਧਾਰ ਗਏ। ਉਹਨਾਂ ਦੀ ਅੰਤਿਮ ਪਾਠ ਭੋਗ ਵਾਸਤੇ ਇਸ ਚੀਜ਼ ਨੂੰ ਦਿਮਾਗ 'ਚ ਨਾ ਕੱਢਿਓ। ਅਗਰ ਪੰਜ ਹਜ਼ਾਰ ਸਾਲ ਵੀ ਜੀਣਾ ਹੋਏ, ਫਿਰ ਵੀ ਇੱਕ ਦਿਨ ਆ ਜਾਏਗਾ ਜਿੱਦਣ ਸਾਡੀ ਰੁਖਸਤੀ ਦਾ ਟਾਈਮ ਮਿਲ ਜਾਏਗਾ। ਪ੍ਰਾਇਮਰੀ ਚੀਜ਼ ਕੀ ਹੈ? ਪ੍ਰਾਇਮਰੀ ਚੀਜ਼ ਹੈ ਸਾਡੀ ਸੋਲ, ਸਾਡੀ ਆਤਮਾ, ਜਿਹਨੇ ਕਾਸਟਿਊਮ ਬਦਲਣਾ, ਸਰੀਰ ਨੂੰ ਬਦਲਣਾ, ਤਿਆਗਣਾ, ਪਰ ਇਹ ਸੋਲ ਨੂੰ ਕੁਛ ਨਹੀਂ ਹੋਣਾ। ਇਸੇ ਕਰਕੇ ਤੇ ਖਬਰਾਂ ਆਉਂਦੀਆਂ ਨੇ ਕਿ ਕਰਨਾਲ ਦੇ ਪਿੰਡ 'ਚ ਇੱਕ ਬੱਚੇ ਨੇ ਜਨਮ ਲਿਆ, ਉਹਨੂੰ ਆਪਣਾ ਪਿਛਲਾ ਪਿੰਡ ਯਾਦ ਸੀ। ਉਹ ਦਾਦੀ ਨੂੰ ਆ ਕੇ ਕਹਿੰਦਾ, ਮੇਰੀ ਵਹੁਟੀ ਹੁੰਦੀ ਸੀ। Between illusion and facts. ਕਿ ਭਰਮ ਚ, ਸੁਪਨੇ ਚ ਤੇ ਸੱਚਾਈ ਚ। ਸੱਚਾਈ ਦਾ ਸਾਹਮਣਾ ਕਰਿਆ ਕਰੋ। ਸੱਚਾਈ ਕੀ ਹੈ? ਇੱਕ ਦਿਨ ਅਸੀਂ ਬਜ਼ੁਰਗ ਹੋਣਾ, ਸਾਡੇ ਬੱਚਿਆਂ ਨੇ ਸਾਨੂੰ ਗਾਲਾਂ ਕੱਢਣੀਆਂ, ਇਹ ਸੱਚਾਈ ਹੈ। ਬੱਚਾ ਛੋਟਾ ਹੁੰਦਾ ਅਗਰ ਪਿਸ਼ਾਬ ਕਰਦਾ ਤੇ ਤੁਸੀਂ ਉਹਦੇ ਨਾਲ ਸੌ ਸਕਦੇ ਹੋ, ਪਰ ਜੇ ਤੁਸੀਂ ਬਜ਼ੁਰਗ ਹੋ ਕੇ ਪਿਸ਼ਾਬ ਕੀਤਾ, ਸਾਰਾ ਘਰ ਚੁੱਕ ਲਏਗਾ ਸਿਰ ਤੇ, ਬੁੜਿਆ ਉਹ ਤੈਨੂੰ ਕੋਈ ਸ਼ਰਮ ਹਯਾ ਹੈ ਕਿ ਨਹੀਂ ਹੈ? ਇਹ ਹੈ ਸੱਚਾਈ। ਕੋਈ ਝੂਠ। बड़ों की इज्जत करो, आदर करो, कहना मानो।
ਨਹੀਂ ਨਹੀਂ, ਉਹ ਨਹੀਂ ਲੈ ਜਾ, ਹਲਵਾਈ ਦੀ ਦੁਕਾਨ ਹੈ, ਉਹ ਤਾਈ ਨੇ ਖਾ ਜਾਣੀ ਅੱਧੀ, ਵੇਖੀ ਨਾ ਮੇਲਾ ਵੇਸਣ ਖਾਈ ਰਹੇ ਨੇ। ਹਾਂ, ਸਾਈਂ ਕਿਰਪਾ, ਸਾਈਂ ਰਾਮ। ਆਪਣੇ ਆਪਣੇ ਗੁਰੂ ਮਹਾਰਾਜ ਜੀ ਦੇ ਪੈਰਾਂ 'ਚ ਸੀਸ ਨਿਵਾਉਣਾ, ਮਸਤਕ ਟੇਕਣਾ, ਕਿਉਂਕਿ ਦੁਨੀਆ 'ਚ ਸਭ ਕੁਝ ਕਰ ਲਿਓ ਪਰ ਆਪਣੇ ਗੁਰੂ ਮਹਾਰਾਜ ਕਦੀ ਨਾ ਬਦਲਿਓ, ਨਾ ਕਿਸੇ ਦੇ ਕਹਿਣ ਤੇ, ਨਾ ਕਿਸੇ ਦੇ ਵਰਚਾਨ ਤੇ, ਨਾ ਪਿੰਡ ਨਾ ਸ਼ਹਿਰ, ਜਿੱਥੇ ਮਰਜ਼ੀ ਰਹੋ, ਪਰ ਆਪਣੇ ਗੁਰੂ ਦੇ ਉੱਤੇ ਵਿਸ਼ਵਾਸ ਨੂੰ ਵਧਾਉਣਾ ਹੈ, ਕਿਉਂਕਿ ਉਹਨਾਂ ਦੀ ਬਦੌਲਤ ਹੀ ਤੁਸੀਂ ਮੇਰੇ ਕੋਲ ਆਉਂਦੇ। ਬਸ ਇਹ ਚੀਜ਼ ਨੂੰ ਦਿਮਾਗ 'ਚ ਪਾ ਲਓ। ਸਤਿਗੁਰੂ ਸੱਤਾਂ ਲੋਕਾਂ ਦੇ ਮਾਲਕ, ਜਿਸ ਕਰਕੇ ਸਤਿਗੁਰੂ ਕਿਹਾ ਜਾਂਦਾ। ਤਰਵੇਨੀ ਤੋਂ ਲੈ ਕੇ ਚਤੁਰਭੁਜ ਤੱਕ ਜਿੰਨੀਆਂ ਵੀ ਅੱਜ ਤੱਕ ਸਾਡੀਆਂ ਪੀੜ੍ਹੀਆਂ ਪਿੱਛੇ ਹੋਈਆਂ, ਹਰ ਪੀੜ੍ਹੀ ਦੇ ਵਿੱਚ ਇੱਕ ਅਵਤਾਰ ਧਰਤੀ ਤੇ ਆਇਆ। ਪੰਜ ਸੌ ਤੇ ਛਿਹੱਤਰ ਸਾਲ ਗੁਰੂ ਨਾਨਕ ਦੇਵ ਜੀ ਨੂੰ ਹੋਏ ਧਰਤੀ ਦੇ ਉੱਤੇ, ਚੌਦਾਂ ਸੌ ਕੁਛ ਦਾ ਸਮਾਂ ਚਾਚਾ ਕਾਲੂ ਮਾਤਾ ਤ੍ਰਿਪਤਾ ਦੇ ਘਰ। ਹੁਣ ਉਹ ਕਿਸ ਦੀ ਪੂਜਾ ਕਰਦੇ ਸੀ? ਅੱਜ ਇਸ ਦੇ ਯੁੱਗ ਦੇ ਵਿੱਚ ਅਸੀਂ ਉਹਨਾਂ ਦੀ ਪੂਜਾ ਕਰਦੇ ਹਾਂ ਤੇ ਉਹ ਆਪ ਕਿਹਦੀ ਕਰਦੇ ਸੀ? ਇਸ ਤਰ੍ਹਾਂ ਪਿੱਛੇ ਚੱਲਦੇ ਜਾਓਗੇ, ਹਰ ਯੁੱਗ ਦੇ ਵਿੱਚ ਤੁਹਾਨੂੰ ਇੱਕ ਅਵਤਾਰ ਮਿਲੇਗਾ। ਯੀਸ਼ੂ ਦੇ ਨਾਂ ਦੇ ਉੱਤੇ ਸੋਲਾਂ ਸੌ ਤੇ ਸਤੱਤਰ ਚਰਚਾਂ ਬਣੀਆਂ ਭਾਰਤ ਦੇ ਵਿੱਚ, ਤੇ ਯੀਸ਼ੂ ਆਪ ਕਿਹਦੀ ਪੂਜਾ ਕਰਦਾ ਸੀ?
ਬੱਤੀ ਸੌ ਇਕਾਨਵੇਂ ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰਾਮ ਜੀ ਦਾ ਨਾਮ ਲਿਖਿਆ ਗਿਆ ਤੇ ਉਹ ਆਪ ਦੀ ਪੂਜਾ ਕਰ ਰਹੇ ਸੀ। ਇਸ ਤਰ੍ਹਾਂ ਹਰ ਇੱਕ ਯੁੱਗ ਦੇ ਵਿੱਚ ਜਦੋਂ ਸਾਡੇ ਦਾਦੇ ਦੇ ਦਾਦੇ ਦਾ ਵੀ ਜਨਮ ਨਹੀਂ ਸੀ ਹੋਇਆ, ਇਸ ਦਾ ਮੂੰਹ ਨਹੀਂ ਸੀ ਹੈਗਾ, ਉਲਟੀ ਯੂਟਰਸ ਸੀ ਇਹਦੀ ਬੱਚੇਦਾਨੀ, ਜਿਸ ਕਰਕੇ ਔਲਾਦ ਨਹੀਂ ਸੀ ਹੋ ਰਹੀ। ਪੰਜ ਚਾਰ ਸਾਲ ਵੇਟ ਕੀਤਾ, ਡਾਕਟਰਾਂ ਦੇ ਧੱਕੇ ਖਾਧੇ। ਜਿਸ ਵੇਲੇ ਮਾਲਿਕ ਦੀ ਨਜ਼ਰ ਤੁਹਾਡੇ ਘਰ, ਝੌਂਪੜੀ, ਦੁਕਾਨ ਵੱਲ ਪੈਂਦੀ ਹੈ ਤੇ ਲਾਈਨਾਂ ਵੀ ਉਦੋਂ ਲੱਗਣੀਆਂ ਸ਼ੁਰੂ ਹੁੰਦੀਆਂ, ਨਹੀਂ ਤੇ ਨਹੀਂ। ਆਪਣੀ ਬੁੱਧੀ ਨੂੰ ਥੋੜਾ ਸੰਭਾਲੋ, ਆਪਣੀ ਉਮਰ ਨੂੰ ਪਹਿਚਾਨੋ ਕਿ ਦੁਨੀਆ 'ਚ ਕਿੰਨੀ ਦੀਵਾਲੀਆਂ ਅਸੀਂ ਵੇਖ ਚੁੱਕੇ ਹਾਂ ਤੇ ਹੋਰ ਕਿੰਨੀਆਂ ਕੁ ਵੇਖਣੀਆਂ। ਝੂਠ, ਧੋਖਾ, ਫਰੇਬ, ਸੱਚ ਦੇ ਕੋਲ ਕੋਲ ਆਉਣਾ ਸ਼ੁਰੂ ਕਰੋ। ਕੱਲਾ ਗੁਰਦੁਆਰੇ ਮੰਦਰ ਜਾਣ ਦੇ ਨਾਲ ਤੁਹਾਡੀ ਬੰਦਗੀ ਕੰਪਲੀਟ ਨਹੀਂ ਹੁੰਦੀ। ਜੇਕਰ ਤੁਸੀਂ ਕਿਸੇ ਗਰੀਬ ਇਨਸਾਨ ਨੂੰ ਪਕੜ ਕੇ ਉਹਦੀ ਮਦਦ ਕਰਦੇ ਹੋ, ਜਿਸ ਤਰ੍ਹਾਂ ਹਸਪਤਾਲ 'ਚ ਦਵਾਈ ਲੈ ਕੇ ਦੇਣੀ ਕਿਸੇ ਨੂੰ, ਕਿਸੇ ਦਾ ਆਪਰੇਸ਼ਨ ਕਰਵਾ ਕੇ ਦੇਣਾ, ਜਾਂ ਫਿਊਨਰਲ ਕਰਾਉਣ ਵੇਲੇ ਉਹਦਾ ਲੱਕੜਾਂ ਦੇ ਪੈਸੇ ਦੇਣੇ ਸ਼ਮਸ਼ਾਨ ਘਾਟ 'ਚ, ਉਹਨੂੰ ਕਫਨ ਲੈ ਕੇ ਦੇਣਾ, ਇਹ ਮਾਲਕ ਦੇ ਘਰ 'ਚ ਸਿੱਧਾ ਅਸਰ ਪਹੁੰਚਾਉਂਦੀਆਂ ਨੇ ਜੀ। ਅਗਰ ਸਪੀਕਰ ਲਾ ਕੇ ਲੰਗਰ ਲਾਤਾ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸ਼ਾਊਟ ਮਾਈਕ ਕਿਹਨੂੰ ਲਾ ਰਹੇ ਹੋ? ਉਹ ਸੱਚੇ ਪਾਤਸ਼ਾਹ ਨੂੰ, ਉਹ ਬੋਲਾ ਥੋੜਾ ਕੋਈ ਉੱਚੀ ਉੱਚੀ ਸੁਣਾਉਣ ਸ਼ਬਦ, ਉਹਦੀ ਓਟ ਆਸਰੇ ਲੈ ਕੇ ਤੇ ਅਸੀਂ ਕੰਮ ਕਰਦੇ ਹਾਂ ਸਾਰੇ। ਉਸ ਦਾ ਨਾਮ ਲੈ ਕੇ ਅੱਖਾਂ ਖੋਲੀਆਂ, ਸਭ ਤੋਂ ਪਹਿਲਾਂ ਉਹਦਾ ਸ਼ੁਕਰੀਆ ਅਦਾ ਕਰੀਦਾ ਕਿ ਅੱਜ ਇੱਕ ਦਿਨ ਜ਼ਿੰਦਗੀ ਦਾ ਹੋਰ, ਕੱਲ ਦੇਣਾ ਕਿ ਨਹੀਂ ਦੇਣਾ। ਸੋ ਆਪਣੀ ਅਸਲੀਅਤ ਨੂੰ ਪਹਿਚਾਨੋ, ਆਪਣੀ ਉਮਰ ਨੂੰ ਪਹਿਚਾਨੋ। ਝੂਠ, ਧੋਖਾ, ਫਰੇਬ ਬੜਾ ਕਰ ਲਿਆ ਯਾਰ ਪਿਛਲੀ ਜ਼ਿੰਦਗੀ 'ਚ, ਹੁਣ ਗਾਂਹ ਵਾਲਾ ਦੇ ਟਾਈਮ ਸਵਾਰ ਲਈਏ ਅਸੀਂ। ਅਸੀਂ ਕੁਛ ਤੇ ਆਪਣੀਆਂ ਆਦਤਾਂ ਬਦਲ ਦਈਏ। ਹਰ ਘਰ 'ਚ ਬਿਮਾਰੀ ਹੈ, ਹਰ ਲੂਣ 'ਚ ਬਿਮਾਰੀ ਹੈ, ਹਰ ਖੰਡ 'ਚ ਬਿਮਾਰੀ ਹੈ, ਹਰ ਚੀਨੀ ਮੇਂ ਬਿਮਾਰੀ ਹੈ, ਹਰ ਮਠਿਆਈ 'ਚ ਬਿਮਾਰੀ ਹੈ, ਹਰ ਦਾਲਾਂ 'ਚ ਬਿਮਾਰੀ ਹੈ, ਹਰ ਕਣਕ ਦੇ ਆਟੇ 'ਚ ਬਿਮਾਰੀ ਹੈ। ਮੈਂ ਕਿਤੇ ਲੈ ਕੇ ਭੱਜ ਹੀ ਨਹੀਂ ਜਾਵਾਂ।
ਸਰ ਜੀ, ਤੁਹਾਡੀ ਮਿਹਰਬਾਨੀ ਸਰ ਜੀ। ਸਰ ਜੀ, ਮੈਨੂੰ ਵੀ ਨਾਲ ਲੈ ਆਉਂਦੇ। ਤੁਹਾਡੀਆਂ ਹੀ ਮਿਹਰਬਾਨੀਆਂ ਸਾਰੀਆਂ।
ਛੇ ਮਹੀਨੇ ਦੇ ਵਿੱਚ ਵਿੱਚ ਕਾਰ ਆ ਜਾਏਗੀ ਮੰਮੀ। ਨਿਧੀ ਨੂੰ ਕੁਛ ਨਹੀਂ ਹੁੰਦਾ। ਹੁਣ ਕਿਸੇ ਦੇ ਨਲਕੇ 'ਚ ਪਾਣੀ ਨਾ ਆਏ ਤਾਂ ਘਰ ਥੋੜਾ ਵੇਚ ਦਈਦਾ ਹੈ। ਉਹ ਕੁਛ ਨਹੀਂ, ਤੈਨੂੰ ਕਲੀਅਰ ਕਰ ਲੈਂਦੇ, ਫਿਰ ਉਹਨੂੰ ਵੀ ਠੀਕ ਕਰ ਦਿਆਂਗੇ।
ਸਰ ਜੀ ਦੀ ਝੋਲੀ ਵਿੱਚ ਨਹੀਂ ਸਰ ਜੀ।
ਮਿੱਠਾ ਪੂਰਾ ਕੀ ਭਾਅ?
ਸਰ ਜੀ, ਪਤਾ ਨਹੀਂ ਪਾਪਾ ਬਣਾ ਕੇ ਲਿਆਏ, ਉਹਨਾਂ ਨੇ ਕਹਿ ਕੇ ਬਣਵਾਇਆ। ਮੈਂ ਕਿਹਾ ਥੋੜੀ ਚੀਨੀ ਘੱਟ ਲਾਓ।
ਬਸ ਕਰ, ਮੈਂ ਮੱਝ ਥੋੜਾ ਚਾਰੀ ਜਾਣ ਡਿਆ। ਅੰਦਰ ਅੰਦਰ ਦੇ।
ਹਾਂਜੀ ਸਰ ਜੀ।
ਹਾਂਜੀ, ਮੇਰਾ ਨਾਮ ਨੰਦਾ ਸਰ ਔਰ ਮੈਂ ਕਬੀਰ ਮਾਰਗ ਮੈਡੀਕਲ ਇਨਕਲੇਵ ਖੰਡਾ ਚੌਂਕ ਦੇ ਅੰਦਰ ਪਿਛਲੇ ਕਰੀਬ ਅੱਠ ਦਸ ਸਾਲ ਤੋਂ ਸੇਵਾ ਕਰ ਰਿਹਾ ਹਾਂ।
ਹਾਂਜੀ।
ਇੱਥੇ ਮੇਰਾ ਆਪਣਾ ਗੁਰੂ ਘਰ ਹੈ, ਜਿਸ ਵਿੱਚ ਮੈਂ ਕਈ ਤਰ੍ਹਾਂ ਦੀ ਬਿਮਾਰੀਆਂ ਦਾ ਇਲਾਜ ਕਰਦਾ ਹਾਂ, ਜਿਹੜਾ ਕਿ ਬਿਲਕੁਲ ਫ੍ਰੀ ਹੁੰਦਾ ਹੈ। ਇਹਦੇ ਵਿੱਚ ਕੋਈ ਸੋਚਣ ਦੀ ਲੋੜ ਨਹੀਂ ਹੈ। ਇਸ ਦਾ ਬੇਸ ਆਯੁਰਵੈਦਿਕ ਹੁੰਦਾ ਹੈ। ਐਲੋਪੈਥੀ ਤੋਂ ਛੱਡੇ ਹੋਏ ਲੋਕ ਜਿਹੜੇ ਤੜਫ ਰਹੇ ਨੇ ਬਾਜ਼ਾਰਾਂ ਦੇ ਵਿੱਚ, ਉਹਨਾਂ ਦੀ ਸੇਵਾ ਕਰਨ ਵਾਸਤੇ ਮੈਂ ਉਤਰਿਆ ਵਾਂ। ਸਭ ਤੋਂ ਪਹਿਲਾਂ ਗਿਆਰਾਂ ਵਜੇ ਤੋਂ ਡੇਢ ਵਜੇ ਤੱਕ ਸੜਕ ਦੇ ਉੱਤੇ ਛੇ ਤਰ੍ਹਾਂ ਦੇ ਕਾੜ੍ਹਿਆਂ ਦੀ ਸੇਵਾ ਕੀਤੀ ਜਾਂਦੀ ਹੈ, ਜਿਸ ਵਿੱਚ ਸਾਨੂੰ sugar, thyroid, heart, B P and joints pain, liver ਦੀ ਮਦਦ ਕਿਉਰ ਕਰਨ ਵਿੱਚ ਅਸੀਂ ਮਦਦ ਕਰਦੇ ਹਾਂ ਪਬਲਿਕ ਦੀ। ਇਸ ਨੂੰ ਮਿੱਟੀ ਦੇ ਘੜਿਆਂ 'ਚ ਤਿਆਰ ਕੀਤਾ ਜਾਂਦਾ ਅਤੇ ਮਿੱਟੀ ਦੀਆਂ ਗਲਾਸਾਂ ਦੇ ਵਿੱਚ ਹੀ ਸਰਵ ਕੀਤਾ ਜਾਂਦਾ।
ਹਾਂਜੀ।
ਇੱਕ ਹਾਂਜੀ।
ਇਹ ਕਿੰਨੇ ਸਾਲਾਂ ਤੋਂ ਲਗਾਤਾਰ ਸੇਵਾ ਕਰ ਰਹੇ ਹੋ?
ਸੇਵਾ ਤੇ ਮੈਂ ਅੰਮ੍ਰਿਤਸਰ ਦੇ ਵਿੱਚ ਕਰੀਬ ਅਠਾਰਾਂ ਸਾਲ ਤੋਂ ਕਰ ਰਿਹਾ, ਪਰ ਇਹ ਅੱਠ ਨੌ ਸਾਲ ਤੋਂ ਮੇਰਾ ਇਹ ਆਪਣਾ ਬਾਬਾ ਜੀ ਨੇ ਗੁਰੂ ਘਰ ਬਣਾ ਕੇ ਦਿੱਤਾ, ਜਿਸ ਵਿੱਚ ਮੈਂ ਲੋਕਾਂ ਨੂੰ ਟੋਕਨ ਨੰਬਰ ਦੇ ਕੇ ਤੇ ਬੁਲਾਉਂਦਾ ਵਾਂ। ਸੜਕ 'ਤੇ ਟੋਕਨ ਨੰਬਰ ਲੈਣ ਦੀ ਲੋੜ ਨਹੀਂ ਹੈ ਕਿਸੇ ਨੂੰ।
ਅੱਜ ਜਿਹੜਾ ਤੁਸੀਂ ਇੱਕ ਛੋਟਾ ਜਿਹਾ ਬੱਚਾ ਦੇਖਿਆ, ਉਸ ਦੀਆਂ ਦਿਮਾਗ ਦੀਆਂ ਨਾੜਾਂ ਬਲੌਕ ਸੀਗੀਆਂ ਤੇ ਪ੍ਰੀ ਮੈਚੁਰ ਬੱਚਾ ਸੀਗੀ। ਜਨਮ ਦੇਣ ਵੇਲੇ ਉਸ ਦੀ ਮਾਤਾ ਦੀ ਮ੍ਰਿਤੂ ਹੋ ਗਈ, ਬਾਪ ਉਹਦਾ ਛੱਡ ਕੇ ਭੱਜ ਗਿਆ। ਫਿਰ ਉਹਦਾ ਚਾਚਾ ਤੇ ਚਾਚੀ ਨੇ ਉਸ ਬੱਚੇ ਨੂੰ ਲੈ ਕੇ ਪਰਵਰਿਸ਼ ਸ਼ੁਰੂ ਕੀਤੀ। ਡਾਕਟਰਾਂ ਕੇ ਖਾ ਕੇ ਜਦੋਂ ਉਹਨਾਂ ਨੂੰ ਡਾਕਟਰਾਂ ਕੋਲੋਂ ਜਵਾਬ ਮਿਲ ਗਿਆ ਕਿ ਇਹ ਬੱਚਾ ਨਹੀਂ ਸਹੀ ਹੋ ਸਕਦਾ, ਇਹ ਦੁਨੀਆ ਤੋਂ ਚਲਾ ਜਾਏਗਾ ਥੋੜ੍ਹੀ ਦੇਰ ਬਾਅਦ, ਫਿਰ ਕਿਸੇ ਨੇ ਸਾਡਾ ਰੈਫਰੈਂਸ ਦਿੱਤਾ। ਹੁਣ ਪਿਛਲੇ ਇੱਕ ਮਹੀਨੇ ਤੋਂ ਬੱਚਾ ਪੂਰੀਆਂ ਅੱਖਾਂ ਖੋਲ੍ਹਦਾ ਹੈ, ਆਵਾਜ਼ ਸੁਣਦਾ ਹੈ, ਚੀਜ਼ ਖਾਂਦਾ ਹੈ, ਦੁੱਧ ਪੀਂਦਾ ਵਗੈਰਾ, ਕਾਫੀ ਕਰੀਬ ਪਚਾਸੀ ਪਰਸੈਂਟ ਬੈਟਰ ਹੈ।
ਹਾਂਜੀ, ਪਬਲਿਕ ਨੂੰ ਇੱਕ ਮੈਸੇਜ।
ਪਬਲਿਕ ਨੂੰ ਇੱਕ ਇਹ ਮੈਸੇਜ ਹੈ ਕਿ ਜਿਹੜੇ ਡਾਕਟਰਾਂ ਤੋਂ ਹਤਾਸ਼ ਹੋ ਗਏ ਨੇ, ਨਿਰਾਸ਼ ਹੋ ਗਏ ਨੇ, ਪੈਸੇ ਗਵਾ ਚੁੱਕੇ ਨੇ, ਉਹ ਇੱਕ ਵਾਰੀ ਮੇਰੇ ਕੋਲ ਸੇਵਾ ਦਾ ਦੇਣ, ਕਿਉਂਕਿ ਮੈਂ ਇਸ ਕਰਕੇ ਜੇਬ ਜਾਵਾਂਗੇ ਜਾਂ ਜਾਵਾਂਗੇ।
ਠੀਕ।